ਕਪੂਰਥਲਾ ਵਿੱਚ ਭੀਮਰਾਓ ਅੰਬੇਡਕਰ ਦਿਵਸ ਨੂੰ ਸਮਰਪਿਤ ਇੱਕ ਸਕੂਟਰ ਰੈਲੀ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਆਪ ਆਗਵਾਨ ਨੇ ਰੈਲੀ ਦੀ ਪ੍ਰਧਾਨਗੀ ਕੀਤੀ ਅਤੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੋਂ ਇਸ ਦੀ ਅਗਵਾਈ ਕੀਤੀ ਅਤੇ ਲੋਕਾਂ ਨੂੰ ਬਾਬਾ ਸਾਹਿਬ ਦੀਆਂ ਪ੍ਰਾਪਤੀਆਂ ਅਤੇ ਸਮਾਜ ਲਈ ਕੀਤੇ ਗਏ ਕੰਮਾਂ ਤੋਂ ਜਾਣੂ ਕਰਵਾਇਆ ਇਸ ਤੋਂ ਬਾਅਦ ਉਹਨਾਂ ਬਾਬਾ ਸਾਹਿਬ ਦੀ ਮੂਰਤੀ ਤੇ ਫੁੱਲ ਪੇਟ ਕਰਕੇ ਯਾਦ ਕੀਤਾ ਅਤੇ ਕਿਹਾ ਕਿ ਸਮਾਜ ਬਾਬਾ ਸਾਹਿਬ ਦੇ ਯੋਗਦਾਨ ਨੂੰ ਕਦੇ ਨਹੀਂ ਭੁੱਲ ਸਕਦਾ ਅਤੇ ਉਹਨਾਂ ਨੂੰ ਹਮੇਸ਼ਾ ਲੋਕਾਂ ਦੁਆਰਾ ਯਾਦ ਰੱਖਿਆ ਜਾਵੇਗਾ ਕਪੂਰਥਲਾ ਤੋਂ ਨਿਰਮਲ ਸਿੰਘ ਦੀ ਰਿਪੋਰਟ ਸਭ ਤੋਂ ਪਹਿਲਾਂ ਸਮੂਹ ਦੇਸ਼ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਡਾਕਟਰ ਭੀਮਰਾਓ ਰਾਮ ਜੀ ਅੰਬੇਡਕਰ ਦੀ 135ਵੇਂ ਜਨਮ ਦਿਹਾੜੇ ਵਰੇ ਗੰਢ ਦੀ ਬਹੁਤ ਬਹੁਤ ਮੁਬਾਰਕਾਂ ਤੇ ਅਸੀਂ ਆ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਜਿਹੜੀ ਆ ਉਹ ਭੀਮਰਾਓ ਅੰਬੇਡਕਰ ਜੀ ਤੁਸੀਂ ਦੇਖਿਆ ਹੋਵੇਗਾ ਸਾਡੇ ਇੱਕ ਭਗਤ ਸਿੰਘ ਜੀ ਔਰ ਇੱਕ ਅੰਬੇਡਕਰ ਜੀ ਇਹ ਸਾਡੀ ਜਿਹੜੀ ਪਾਰਟੀ ਦੀ ਸੋਚ ਆ ਉਹਨੂੰ ਬਿਲਕੁਲ ਉਹਨਾਂ ਦੇ ਨਾਲ ਚੱਲਦੀ ਉਹਨਾਂ ਦੀ ਸੋਚ ਦੇ ਮੁਤਾਬਿਕ ਅਸੀਂ ਪੰਜਾਬ 'ਚ ਵੀ ਕੰਮ ਕਰ ਰਹੇ ਆਂ ਔਰ ਹਾਲੀ ਦੇ ਵਿੱਚ ਜਿਹੜਾ ਤੁਸੀਂ ਦੇਖਿਆ ਹੋਣਾ ਜੋ ਪੰਜਾਬ 'ਚ ਦੋ ਚਾਰ ਜਗ੍ਹਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਦੇ ਵਿੱਚ ਪੰਜਾਬ ਸਰਕਾਰ ਨੇ ਤੁਰੰਤ ਐਕਸ਼ਨ ਲੈਂਦੇ ਆ ਜਿਹੜੇ 5-10 ਮੁੰਡੇ ਸੀਗੇ ਉਹਨਾਂ ਨੂੰ ਰਾਉਂਡ ਅਪ ਵੀ ਕੀਤਾ ਹੈਗਾ ਔਰ ਇਹਦੇ ਵਿੱਚ ਇਹਦੇ ਨਾਲ ਆਪਾਂ ਇਹ ਕਹਿਣਾ ਚਾਹੁੰਦੇ ਆ ਕਿ ਕੋਈ ਮਾਹੌਲ ਖਰਾਬ ਹੋਣ ਵਾਲੀ ਸਥਿਤੀ ਨਹੀਂ ਹੈਗੀ ਇੱਥੇ ਗਰਾਊਂਡ ਤੇ ਤੇ ਜੇ ਕਰੋੜਾ ਦੇ ਵਿੱਚੋਂ ਕੋਈ 5-10 ਬੰਦੇ ਕੋਈ ਇਦਾਂ ਦਾ ਕੰਮ ਕਰ ਵੀ ਜਾਂਦੇ ਆ ਪੈਸੇ ਦੇ ਲਾਲਚ ਵਿੱਚ ਆ ਕੇ ਤਾਂ ਉਹਨੂੰ ਆਪਾਂ ਮਾਹੌਲ ਖਰਾਬ ਨਹੀਂ ਸਮਝਦੇ ਆ ਲੋਕੀ ਅੱਜਕੱਲ੍ਹ ਸਮਝਦਾਰ ਨੇ ਹਰ ਚੀਜ਼ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਲੋਕੀ ਜਾਣਦੇ ਨੇ ਸਮਝਦੇ ਨੇ ਚੀਜ਼ਾਂ ਨੂੰ ਤੇ ਇਹ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਿਹਾ ਉਹ ਨਹੀਂ ਹੋਣੀ ਪੰਜਾਬ 'ਚ ਹਾਂਜੀ ਕੀ ਕਹਿਣਾ ਚਾਹੋਗੇ ਜੀ ਅੱਜ ਤੁਸੀਂ ਇਹ ਸ਼ਬਦਾਂ ਦੇ ਪੂਰੇ ਪਿੰਟ ਕਰਨਾ ਹੈ ਮੈਂ ਸਭ ਤੋਂ ਪਹਿਲਾਂ ਦੇਸ਼ ਵਿਦੇਸ਼ਾਂ ਵਿੱਚ ਵਸਦੀ ਸਾਡੀ ਭਾਰਤੀ ਕਮਿਊਨਿਟੀ ਨੂੰ ਵਧਾਈਆਂ ਦਿੰਨਾ ਕਿ ਜਿੰਦਾ ਸਾਡੇ ਉਹ ਬਾਬਾ ਜੀ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਇੱਕ ਆਪਣਾ ਸੰਵਿਧਾਨ ਲਿਖ ਕੇ ਜਿਹਦੇ ਸੰਵਿਧਾਨ ਦੀ ਅੱਜ ਦੂਸਰੇ ਮੁਲਕ ਵੀ ਅਨੁ ਫੋਲੋ ਕਰਦੇ ਆ ਉਹਨਾਂ ਨੇ ਸਾਡੇ ਮੁਲਕਾਂ ਦੀ ਗੱਲ ਲਿਖੀ ਔਰ ਸਾਨੂੰ ਹੱਕ ਦਿਵਾਏ ਉਹਨਾਂ ਦਾ ਮੈਂ ਸਤਿਕਾਰ ਕਰਾਂ ਸਤਿਕਾਰ ਕਰਦੇ ਆ ਔਰ ਸਾਰੇ ਦੇਸ਼ਾਂ ਦੇਸ਼ਾਂ ਵਾਸੀ ਭਾਰਤੀ ਕਮਿਊਨਿਟੀ ਨੂੰ ਵਧਾਈਆਂ ਦਿੰਦੇ ਆ ਜਿਹੜੀਆਂ ਪ੍ਰਦੇਸ਼ਾਂ 'ਚ ਬੈਠੀਆਂ ਆ ਤਾਕਤਾਂ ਪੰਜਾਬ ਦਾ ਜਿਹੜਾ ਮਾਹੌਲ ਸਾਹਿਬ ਕਿੰਨਾ ਚੰਗਾ ਪਿੱਛੇ ਜੇ ਜਿਹੜਾ ਅੰਬੇਦਕਰ ਦੀ ਮੂਰਤੀ ਨੂੰ ਨੁਕਸਾਨ ਵੀ ਪਹੁੰਚਾਇਆ ਗਿਆ ਤੇ ਉਸ ਬਾਰੇ ਕੀ ਕਹਿੰਦੇ ਉਹਦੀ ਮੈਂ ਸਖਤ ਸ਼ਬਦਾਂ ਨਾਲ ਨਿੰਦਾ ਕਰਦਾ ਕਿਉਂਕਿ ਸਾਨੂੰ ਸਾਰਿਆਂ ਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਔਰ ਇਹੋ ਜਿਹੇ ਕੰਮ ਜਿਹੜੇ ਕਰਕੇ ਸਾਡੇ ਵਿੱਚ ਭੈਰ ਭਾਵਨਾ ਜਿਹੜੀ ਆ ਨਹੀਂ ਘਟਾਉਣੀ ਚਾਹੀਦੀ ਉਹਦੇ ਵਿੱਚ ਵਿਗਨ ਨਹੀਂ ਪਾਉਣਾ ਚਾਹੀਦਾ ਔਰ ਜੇ ਉਹ ਐਸਾ ਕਰਦੇ ਆ ਤਾਂ ਬਹੁਤ ਮਾੜੀ ਗੱਲ ਹੈ ਜੀ ਕੀ ਕਹਿਣਾ ਚਾਹੁੰਗੇ ਅੱਜ ਪਵਿੱਤਰ ਦਾ ਟੋਪਿਕ ਰਹਿਣਗੇ 15 ਮਿੰਟ ਸਭ ਤੋਂ ਪਹਿਲਾਂ ਸਾਰਿਆਂ ਨੂੰ ਕ੍ਰਾਂਤੀਕਾਰੀ ਜੈ ਭੀਮ ਜੈ ਭਾਰਤ ਇਹਦੇ ਨਾਲ ਹੀ ਮੈਂ ਸਮੁੱਚੇ ਸੰਸਾਰ ਨਿਵਾਸੀਆਂ ਨੂੰ ਦੇਸ਼ ਨਿਵਾਸੀਆਂ ਨੂੰ ਪੰਜਾਬ ਨਿਵਾਸੀਆਂ ਨੂੰ ਅੱਜ ਬਾਬਾ ਸਾਹਿਬ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਕੀ ਕਹਿਣਾ ਚਾਹੁੰਗੇ ਦੇਸ਼ ਵਿੱਚ ਬੈਠੀਆਂ ਤਾਕਤਾਂ ਜਿਹੜੀਆਂ ਆ ਪੰਜਾਬ ਦਾ ਮਹੌਲ ਬਣਾ ਦੇ ਜੀ ਵੀ ਬਾਬਾ ਦੇਖੋ ਵਿਦੇਸ਼ ਚ ਵੱਡੀਆਂ ਤਾਕਤਾਂ ਨੂੰ ਤਾਂ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਉਹ ਤਾਂ ਜਿਹੜੇ ਉੱਥੇ ਬੈਠ ਕੇ ਉਹ ਤਾਂ ਆਪਣੀ ਆਪਣਾ ਕੰਮ ਕਰ ਹੀ ਜਾਂਦੇ ਪਏ ਆ ਜਿਸ ਕੰਮ ਲਈ ਉਹ ਉੱਥੇ ਬੈਠੇ ਆ ਉਹ ਆਪਣਾ ਕੰਮ ਕਰਦੇ ਪਏ ਉਹਨਾਂ ਨੂੰ ਆਪਾਂ ਰੋਕ ਨਹੀਂ ਸਕਦੇ ਪਰ ਮੈਂ ਇੱਥੇ ਦੇ ਨੌਜਵਾਨਾਂ ਨੂੰ ਇਹ ਬੇਨਤੀ ਕਰੂੰਗਾ ਵੀ ਤੁਸੀਂ ਆਪਣਾ ਫਿਊਚਰ ਦੇਖ ਕੇ ਜਿਹੜੀ ਵੀ ਗਤੀਵਿਧੀ ਕਰਨੀ ਆ ਉਹ ਆਪਣੇ ਉਸ ਫਿਊਚਰ ਨੂੰ ਦੇਖ ਕੇ ਕਰਿਓ ਕਿਉਂਕਿ ਅੱਜ ਘਟੋ ਘਟ ਤਿੰਨ ਚਾਰ ਦਿਨਾਂ ਤੋਂ ਜਿਹੜੀਆਂ ਮੂਰਤੀਆਂ ਬਾਬਾ ਸਾਹਿਬ ਮੜਕਰਦੇ ਆ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵਾਇਆਂ ਗਈਆਂ ਉਹਦੇ ਨਾਲ ਲਗਭਗ 10 ਤੋਂ 15 ਜਿਹੜੇ ਮੁੰਡੇ ਆ ਇਹ ਜਿਹੜੇ ਰਾਉਂਡ ਅਪ ਹੋਏ ਆ ਉਹਨਾਂ ਦੀ ਦੇਖੋ ਸਾਰਿਆਂ ਦੀ ਉਮਰ ਲਗਭਗ 25 24 ਸਾਲ ਦੇ ਕਰੀਬ-ਕਰੀਬ ਸੀਗੀ ਤੇ ਜਿੰਦਗੀ ਤੋਂ ਉਹਨਾਂ ਬੱਚਿਆਂ ਦੀ ਖਰਾਬ ਹੋ ਗਈ ਉਹਨਾਂ ਵੀਰਾਂ ਦੀ ਖਰਾਬ ਹੋ ਗਈ ਜਿਨ੍ਹਾਂ ਨੇ ਇਦਾਂ ਦੇ ਲੋਕਾਂ ਦੇ ਪਿੱਛੇ ਲੱਗ ਕੇ ਇਹ ਇਦਾਂ ਦੀ ਜਿਹੜੀ ਸੰਵਿਧਾਨ ਵਿਰੋਧੀ ਜਿਹੜੀ ਗਤੀਵਿਧੀ ਉਹ ਕੀਤੀ ਆ ਤੇ ਮੈਂ ਇਹ ਸਿਰਫ ਸਾਰਿਆਂ ਨੂੰ ਬੇਨਤੀ ਕਰਨੇ ਚਾਹੁੰਦਾ ਨੌਜਵਾਨਾਂ ਨੂੰ ਕਿ ਇਦਾਂ ਦੀ ਗਤੀਵਿਧੀ ਆਪਾਂ ਨਾ ਕਰੀਏ ਆਪਾਂ 바ਵਾ ਸਾਹਿਬ ਦੇ ਸੰਘਰਸ਼ ਦੇ ਬਾਰੇ ਇਹ ਨੌਲੇਜ ਇਕੱਠੀ ਕਰੀਏ ਆਪਾਂ ਜੋ ਸੰਵਿਧਾਨ ਦੇ ਵਿੱਚ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਮੁਕਤਾਂ ਨੂੰ ਬਰਾਬਰ ਦੇ ਅਧਿਕਾਰ ਲੈ ਕੇ ਦਿੱਤੇ ਅਸੀਂ ਉਹਦੇ ਬਾਰੇ ਸਿਰਫ ਚਰਚ ਔਰ ਸਭ ਤੋਂ ਵੱਡੀ ਚੀਜ਼ ਇਹ ਹੈ ਵੀ ਜੋ ਸਾਡੇ ਗੁਰੂਆਂ ਦੇ ਜੋ ਸੰਦੇਸ਼ ਸੀ ਜੋ ਉਪਦੇਸ਼ ਸੀ ਜੋ ਫਲਸਫਾ ਸੀਗਾ ਉਸੇ ਨੂੰ ਇੱਕ ਬਾਬਾ ਸਾਹਿਬ ਨੇ ਧਾਰਾ ਬਣਾ ਕੇ ਜਿਹੜੀ ਆ ਉਹ ਸਾਰਾ ਕੁਝ ਸਿਧਾਂਤ ਦੇ ਵਿੱਚ ਸਾਨੂੰ ਮੂਲਤ ਕਰ ਦਿੱਤੇ ਆ ਇਹਦੇ